ਓ ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਏ ਨਗ ਵਾਲਾ ਨੀ, ਗੋਰਾ ਰੰਗ ਮੱਖਣ ਦਾ ਪੇੜਾ। ਆ ਗੋਰਾ ਰੰਗ ਮੱਖਣ ਦਾ ਪੇੜਾ, ਜਦ ਸੂਟ ਪਾਵਦੀ ਕਾਲਾ ਨੀ, ਸੋਹਣੇ ਉੱਤੇ ਸੁਹਾਗਾ ਬੱਲੀਏ। ਆ ਠੋਡੀ ਤੇ ਤਿਲ ਕਾਲਾ ਭਰਤਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਭਰਤਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਭਰਤਾ ਤਾਰੋ ਨੇ।
ਕੋਈ ਮਜਬੂਰੀ ਹੈ ਮਲਵਈ ਗਿੱਧੇ ਗਰੁੱਪ ਦੇ ਵਿੱਚ ਇਸ ਤਰੀਕੇ ਨਾਲ ਵਿਆਹਾਂ ਸ਼ਾਦੀਆਂ ਦੇ ਆ ਕੇ ਗਾਉਣਾ ਪੈ ਰਿਹਾ?
ਮਜਬੂਰੀ ਤੇ ਚਲੋ ਹਰ ਇੱਕ ਨੂੰ ਹੁੰਦੀ ਹੈ, ਲੋੜ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਪੈਸੇ ਦੀ ਅੱਜ ਕੱਲ੍ਹ ਹਰ ਇੱਕ ਨੂੰ ਲੋੜ ਹੈ ਤੇ ਕੋਈ ਵੀ ਆਪਾਂ ਕਾਰਜ ਜਿਹੜਾ ਕਰਦੇ ਆ ਪੈਸੇ ਦਾ ਕਰਕੇ। ਮਜਬੂਰੀ ਨਹੀਂ ਆ, ਕਿਉਂਕਿ ਮੈਨੂੰ ਸ਼ੌਂਕ ਵੀ ਹੈ, ਕਿਉਂਕਿ ਮੈਨੂੰ ਸ਼ੁਰੂ ਤੋਂ ਗਾਉਣ ਦਾ ਸ਼ੌਂਕ ਹੈ। ਮਲਵਈ ਗਿੱਧੇ ਦੇ ਵਿੱਚ ਆਉਣ ਦਾ ਮੇਰਾ ਮੁੱਖ ਕਾਰਨ ਇਹ ਹੈ ਕਿ ਜ਼ਿਆਦਾਤਰ ਤੇ ਕਿਉਂਕਿ ਮੈਨੂੰ ਜਿਸ ਤਰ੍ਹਾਂ ਮੈਂ ਸਿੰਗਿੰਗ ਲਾਈਨ ਦੇ ਵਿੱਚ ਆ, ਮੈਨੂੰ ਐਕਸਪੀਰੀਅੰਸ ਨਹੀਂ ਸੀ ਹੈਗਾ ਇੱਦਾਂ। ਤੇ ਮਲਵਈ ਗਿੱਧੇ ਦੇ ਵਿੱਚ ਆਉਣ ਦੇ ਨਾਲ ਇਹ ਕਿ ਮੈਨੂੰ ਗਾਉਣ ਦਾ ਜਿਹੜਾ ਐਕਸਪੀਰੀਅੰਸ ਆ ਗਿਆ। ਕਿ ਆਪਾਂ ਜਦੋਂ ਜ਼ਿਆਦਾ ਮਤਲਬ ਆਡੀਅੰਸ ਹੁੰਦੀ ਨਾ, ਉਹਨਾਂ ਸਾਹਮਣੇ ਮੈਂ ਜਦੋਂ ਬੋਲਦਾ ਸੀ ਤੇ ਮੈਨੂੰ ਥੋੜ੍ਹਾ ਜਿਹਾ ਕਨਫਿਊਜ਼ ਜਿਹਾ ਹੋ ਜਾਂਦਾ ਸੀ। ਹਾਂਜੀ, ਤੇ ਇਹ ਹੈ ਕਿ ਮਲਵਈ ਗਿੱਧੇ ਦੇ ਵਿੱਚ ਆਉਣ ਨਾਲ ਇਹ ਹੋ ਗਿਆ ਕਿ ਮੈਂ ਮਤਲਬ ਬਿਨਾਂ ਝਾਕੇ ਤੋਂ ਮਤਲਬ ਜਿਸ ਤਰ੍ਹਾਂ ਮਰਜ਼ੀ ਬੋਲ। ਪਰਿਵਾਰ ਦੇ ਵਿੱਚ ਤੇ ਕੋਈ ਨਹੀਂ ਮਤਲਬ ਇਹ ਕੰਮ ਕਰਦਾ ਸਿੰਗਿੰਗ ਦੇ ਵਿੱਚ। ਮੇਰੇ ਦਾਦਾ ਜੀ ਜਿਹੜੇ ਸੀ, ਉਹਨਾਂ ਨੂੰ ਮਤਲਬ ਵੀ ਸ਼ੌਂਕ ਹੈ ਉੱਦਾਂ ਮਿਊਜ਼ਿਕ ਦਾ, ਉਹਨਾਂ ਨੇ ਹਾਰਮੋਨੀਅਮ ਰੱਖਿਆ ਹੁੰਦਾ ਸ਼ੁਰੂ ਤੋਂ, ਮਤਲਬ ਮੈਂ ਦੇਖਦਾ ਹੁੰਦਾ ਸੀ ਹਾਰਮੋਨੀਅਮ ਵਗੈਰਾ ਵਜਾਉਂਦੇ ਹੁੰਦੇ ਸੀ।
ਫੈਨ ਫੋਲੋਇੰਗ ਬੜੀ ਹੈ ਮਲਵਈ ਗਿੱਧੇ ਗਰੁੱਪ ਦੀ, ਪੇਮੈਂਟਾਂ ਵੀ ਚੰਗੀਆਂ ਹੋ ਗਈਆਂ ਵੈਸੇ ਹੁਣ ਤੇ ਲੋਕ ਯਾਦ ਕਰਦੇ ਆ। ਜਾਂ ਤੁਸੀਂ ਬੋਲੀਆਂ ਦੇ ਵਿੱਚ ਜਿਹੜਾ ਟੌਂਟ ਮਾਰਦੇ ਹੋ ਰਿਸ਼ਤੇਦਾਰਾਂ ਦੇ ਵਿੱਚ ਇੱਕ ਦੂਸਰੇ, ਉਹ ਕੁਝ ਇਸ ਤਰੀਕੇ ਨਾਲ?
ਬੋਲੀਆਂ ਤੇ ਮਤਲਬ ਸਾਰੀਆਂ ਹੀ ਮਤਲਬ ਵੀ ਹੈਗੀਆਂ, ਕਿਉਂਕਿ ਸੱਭਿਆਚਾਰ ਹੈ ਪੰਜਾਬੀ। ਤੇ ਤੁਹਾਨੂੰ ਪਤਾ ਇਹ ਵਰਲਡ ਦੇ ਵਿੱਚ ਫੇਮਸ ਆ ਸੱਭਿਆਚਾਰ, ਅਮੀਰ ਵਿਰਸਾ ਪੰਜਾਬ ਦਾ। ਬੋਲੀਆਂ ਸਾਰੀਆਂ ਹੀ ਮਤਲਬ ਬਹੁਤ ਖੂਬਸੂਰਤ ਆ, ਬਹੁਤ ਹੀ ਵਧੀਆ, ਚਾਹੇ ਕੋਈ ਲੰਮੀਆਂ ਬੋਲੀਆਂ ਲਓ, ਭਾਵੇਂ ਛੋਟੀਆਂ ਬੋਲੀਆਂ ਤੁਸੀਂ ਸੁਣ ਲਓ, ਹਰੇਕ ਬੋਲੀ ਜਿਹੜੀ ਆ ਬਹੁਤ ਹੀ ਖੂਬਸੂਰਤ ਆ।
ਬੋਲੀਆਂ ਦੇ ਵਿੱਚ ਜੋ ਲਿਖਿਆ ਜਾਂਦਾ ਉਹ ਵਾਕਈ ਸੱਚ ਵੀ ਹੁੰਦਾ ਹੈ। ਤੇ ਵੀਰੇ ਲਿਖਦੇ ਵੀ ਹੋ, ਕੋਈ ਹੋਰ ਵੀ ਸ਼ੌਂਕ ਹੈਗਾ ਜਾਂ ਆਪਣੀ ਲਿਖਤਾਂ ਕੋਈ ਹੈਗੀਆਂ ਕੁਝ?
ਹਾਂਜੀ, ਲਿਖਦੇ ਹਾਂ ਜੀ।
ਕੋਈ ਗੀਤ ਆਇਆ ਕੋਈ ਮਾਰਕੀਟ ਦੇ ਵਿੱਚ ਜਿਹੜਾ ਲਿਖਿਆ ਹੋਵੇ? ਸਾਥੀਓ, ਇਸ ਵਕਤ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਆਪਣੇ ਜਿਹੜੇ ਪੰਜਾਬ ਦੇ ਇਸ ਵਕਤ ਵਿਆਹਾਂ ਸ਼ਾਦੀਆਂ ਦੀ ਰੌਣਕ ਬਣੇ, ਸ਼ਾਨ ਬਣੇ ਪੰਜਾਬੀ ਮਲਵਈ ਗਿੱਧਾ ਗਰੁੱਪ ਦੇ ਨਾਲ। ਤੁਸੀਂ ਇਹ ਵੀਰ ਪਹਿਲਾਂ ਵੇਖੋ ਕਿਸ ਤਰੀਕੇ ਨਾਲ ਤਿਆਰ ਬਰ ਤਿਆਰ ਖੜੇ ਆ। ਇਹ ਇਹਨਾਂ ਦਾ ਜਿਹੜਾ ਡਰੈਸਅਪ ਹੈ, ਜਿਹੜੀ ਇਹਨਾਂ ਦੀ ਤੁਰਲੇ ਵਾਲੀ ਪੱਗ ਹੈ, ਇਹ ਮਸ਼ਹੂਰ ਹੈ ਕਿਉਂਕਿ ਹੁਣ ਜਿਹੜਾ ਵਿਆਹਾਂ ਸ਼ਾਦੀਆਂ ਦੇ ਵਿੱਚ ਲੋਕ ਇਹਨਾਂ ਨੂੰ ਹੁਣ ਬੁਲਾਉਣ ਲੱਗ ਗਏ ਨੇ, ਬਹੁਤ ਵੱਡੇ ਪੱਧਰ ਤੇ ਇਹਨਾਂ ਨੂੰ ਬੁਲਾਇਆ ਜਾਂਦਾ ਤੇ ਰੌਣਕਾਂ ਬਣ ਚੁੱਕੇ ਨੇ ਵਿਆਹਾਂ ਸ਼ਾਦੀਆਂ ਦੀਆਂ। ਸੋ ਬਹੁਤ ਸੋਹਣਾ ਗਾਉਂਦੇ ਵੀ ਨੇ ਤੇ ਕਿਤੇ ਨਾ ਕਿਤੇ ਜਿਹੜੀਆਂ ਬੋਲੀਆਂ ਪਾਉਂਦੇ ਨੇ ਉਹਨਾਂ ਦੇ ਵੀ ਲੋਕ ਦੀਵਾਨੇ ਨੇ। ਸੋ ਗੱਲਬਾਤ ਕਰਾਂਗੇ, ਕਿਤੇ ਨਾ ਕਿਤੇ ਗਾਇਕੀ ਦਾ ਸ਼ੌਂਕ ਇਹਨਾਂ ਨੂੰ ਬਹੁਤ ਵੱਡੇ ਪੱਧਰ ਤੇ, ਚਾਹੁੰਦੇ ਨੇ ਕਿ ਸਟੇਜ ਸ਼ੋਅ ਕਰੀਏ, ਗਾਈਏ। ਤੇ ਅੱਜ ਜਿਹੜਾ ਇੱਥੇ ਗਰੁੱਪ ਦੇ ਵਿੱਚ ਜੁਆਇਨ ਕਰਕੇ ਕੀ ਕੁਝ ਇਹ ਕਰਦੇ ਨੇ, ਕਿਸ ਤਰੀਕੇ ਦੇ ਭਾਵ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਹੈ ਜੀ ਹਰਪਾਲ ਕਿਆਮਪੁਰੀਆ।
ਕਿੱਥੋਂ ਦੇ ਹੋ?
ਸਾਡਾ ਕਿਆਮਪੁਰ ਪਿੰਡ ਹੈ, ਅਜਨਾਲਾ ਤਹਿਸੀਲ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੈ।
ਕਿਆ ਵੀਰੇ।
ਹਾਂਜੀ, ਹਾਂਜੀ।
ਤੇ ਵੀਰੇ, ਤੁਹਾਡਾ ਕੀ ਨਾਂ ਤੇ ਕਿੱਥੋਂ ਦੇ ਹੋ?
ਹਾਂਜੀ, ਮੇਰਾ ਨਾਂ ਅਮਰਜੀਤ ਸਿੰਘ ਹੈ ਤੇ ਮੇਰਾ ਪਿੰਡ ਭੋਏਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਕਿਆ ਬਾਤ ਹੈ ਵੀਰੇ, ਤੁਸੀਂ ਵੀ ਗਾਉਂਦੇ ਹੋ ਜੀ?
ਤੁਸੀਂ ਨਾਲ ਉਹਦਾ ਗਰੁੱਪ ਦੇ ਵਿੱਚੋਂ?
ਮੈਂ ਗਾਉਂਦਾ ਨਹੀਂ ਆ। ਹਾਂਜੀ, ਜ਼ਰੂਰ।
ਤੁਹਾਡਾ ਕੀ ਨਾਮ?
ਮੇਰਾ ਨਾਮ ਲਖਵਿੰਦਰ ਸਿੰਘ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ, ਸਾਰਾ ਅਜਨਾਲੇ ਦਾ ਹੀ ਗਰੁੱਪ ਹੈ।
ਹਾਂਜੀ।
ਕੀ ਬਾਤ ਹੈ। ਸੋ ਵੀਰੇ, ਪਹਿਲਾਂ ਤੁਹਾਨੂੰ ਦੋਵਾਂ ਨਾਲ ਗੱਲਬਾਤ ਕਰਾਂਗੇ। ਚਲੋ ਜਿਵੇਂ ਮਲਵਈ ਗਰੁੱਪ ਹੈ, ਸਾਰੇ ਗਿੱਧੇ ਬੋਲੀਆਂ ਤੇ ਪਾਉਂਦੇ ਹੀ ਹੈ, ਲੇਕਿਨ ਤੁਹਾਡੀ ਜਿਹੜੀ ਗਾਇਕੀ ਹੈ ਉਹ ਜ਼ਰੂਰ ਸੁਣਵਾਏ, ਕਿਉਂਕਿ ਉਹ ਬੋਲੀਆਂ ਪਾਉਣ ਵਾਲੀ ਗਾਇਕੀ ਤਾਂ ਹੈ ਹੀ ਹੈ, ਲੇਕਿਨ ਆਹ ਜਿਹੜੀ ਤੁਸੀਂ ਦੂਸਰੇ ਗੀਤ ਗਾਉਂਦੇ ਹੋ ਵੀ ਬੜੇ ਖੂਬਸੂਰਤ ਗਾਉਂਦੇ।
ਹਾਂਜੀ।
ਜ਼ਰੂਰ ਗੀਤ ਦੇ ਨਾਲ ਸ਼ੁਰੂਆਤ ਤੁਸੀਂ ਕਰਿਓ ਪਹਿਲਾਂ।
ਜ਼ਰੂਰ ਜੀ, ਜ਼ਰੂਰ। ਓਏ ਰਾਜਿਆਂ ਦੇ ਵਾਂਗੂ ਸਾਡੀ ਬਹਿਣੀ ਉੱਠਣੀ, ਚੰਗਾ ਖਾਈ ਪੀਦਾ ਤੇ ਚੰਗਾ ਪਾਈਦਾ, ਸਾਡੀ ਮਿਹਨਤ ਦਾ ਮੁੱਲ ਪਾਇਆ ਸੱਚੇ ਪਾਤਸ਼ਾਹ, ਤੁਹਾਨੂੰ ਕਾਹਦਾ ਦੁੱਖ ਸਾਲੇ ਹੋ ਚੜਾਈ ਦਾ। ਛਾਲੇ ਤਾਲੇ ਅਸੀਂ ਦਿਲ 'ਚ ਨਾ ਰੱਖੀਏ, ਗੱਲ ਕਰ ਦਈਏ ਮੂੰਹ ਦੇ ਉੱਤੇ ਖਰੀ। ਤੁਹਾਨੂੰ ਦਿਸਦੀ ਆ ਸਿਰ ਉੱਤੇ ਪੱਗ, ਤਾਂ ਹੀ ਜਾਂਦੀ ਨਾ ਚੜਾਈ ਸਾਡੀ ਅਰੀ। ਤੁਹਾਨੂੰ ਦਿਸਦੀ ਆ ਸਿਰ ਉੱਤੇ ਪੱਗ, ਤਾਂ ਹੀ ਜਾਂਦੀ ਨਾ ਚੜਾਈ ਸਾਡੀ ਅਰੀ। Thank you ਜੀ।
ਕਿਆ ਬਾਤ ਹੈ ਵੀਰੇ, ਕਿਆ ਬਾਤ ਹੈ ਵੀਰੇ, ਬਹੁਤ ਸੋਹਣਾ ਗਾਉਂਦੇ ਵੀਰੇ। ਤੁਸੀਂ ਵੀ ਨਾਲ ਹੀ ਕੋਈ ਗੀਤ ਆਪਣਾ ਪੇਸ਼ ਕਰ ਦਿਓ।
ਹਾਂਜੀ, ਮੈਂ ਗੀਤ ਧਾਰਮਿਕ ਗੀਤ ਹੀ ਬੋਲਦਾ ਇੱਕ।
ਅੱਛਾ
ਹਾਂਜੀ, ਉਹ ਮੈਂ ਬੋਲਦਾ।
ਜੀ,
ਉਹ ਤੇਰੇ ਹੱਟੀ ਉੱਤੇ ਨਾਨਕ ਨੇ ਲੁੱਟ ਹੈ ਮਚਾਈ, ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ। ਉਹ ਪਾਈ ਪਾਈ ਦਾ ਹਿਸਾਬ ਪੂਰਾ ਹੋ ਗਿਆ, ਗਿਆ ਨਾ ਨਵਾਬ ਕੋਲੋਂ ਬੋਲਿਆ। ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਉਹ ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਉਹ ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਕਿਆ ਬਾਤ ਹੈ ਵੀਰੇ, ਆਵਾਜ਼ ਬੜੀ ਇਹ ਖੁੱਲੀ ਡੁੱਲੀ ਆਵਾਜ਼, ਜਿਵੇਂ ਇੱਕ ਪ੍ਰੋਪਰ ਆਪਣਾ ਸੁਰ ਹੁੰਦਾ, ਉਚਲੇ ਸੁਰਾਂ 'ਚ ਆਪਾਂ ਗਾਉਂਦੇ ਆ, ਉੱਦਾਂ ਆਵਾਜ਼ ਹੈ।
ਹਾਂਜੀ ਹਾਂਜੀ
ਮਲਵਈ ਗਿੱਧੇ ਗਰੁੱਪ ਦੇ ਵਿੱਚ ਜਿਹੜਾ ਆਪਾਂ ਗਾਉਂਦੇ ਹਾਂ, ਉਹ ਬੋਲੀਆਂ ਹੁੰਦੀਆਂ ਨੇ, ਉਹ ਹੋਰ ਹਿਸਾਬ ਹੁੰਦਾ ਹੈ, ਲੇਕਿਨ ਇਸ ਤਰੀਕੇ ਦੇ ਨਾਲ ਜਿਹੜਾ ਆਪਾਂ ਦੇਖੀਏ ਇਹ ਵਾਲੀ ਗਾਇਕੀ ਕਰਨੀ ਬਹੁਤ ਮੁਸ਼ਕਲ ਹੁੰਦੀ ਹੈ। ਕੀ ਕੋਈ ਮਜਬੂਰੀ ਹੈ ਮਲਵਈ ਗਿੱਧੇ ਗਰੁੱਪ ਦੇ ਵਿੱਚ ਇਸ ਤਰੀਕੇ ਨਾਲ ਵਿਆਹਾਂ ਸ਼ਾਦੀਆਂ ਦੇ ਆ ਕੇ ਗਾਉਣਾ ਪੈ ਰਿਹਾ ਹੈ?
ਹਾਂਜੀ
ਕਿਉਂਕਿ ਜਿਹਨੂੰ ਗਾਉਣ ਦਾ ਹਿਸਾਬ ਕਿਤਾਬ ਹੋਵੇ ਅੱਜ ਕੱਲ੍ਹ ਉਹ ਆਪਣੇ ਸਟੇਜ ਸ਼ੋਅ ਲਾਉਂਦਾ ਹੈ ਤੇ ਬੜੀ ਮੋਟੀ ਪੇਮੈਂਟ ਲੈਂਦਾ ਹੈ।
ਹਾਂਜੀ। ਨਹੀਂ ਭਾਜੀ, ਮਜਬੂਰੀ ਤੇ ਚਲੋ ਹਰ ਇੱਕ ਨੂੰ ਹੁੰਦੀ ਹੈ, ਲੋੜ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਪੈਸੇ ਦੀ ਅੱਜ ਕੱਲ੍ਹ ਹਰ ਇੱਕ ਨੂੰ ਲੋੜ ਹੈ ਅਤੇ ਕੋਈ ਵੀ ਆਪਾਂ ਕਾਰਜ ਜਿਹੜਾ ਕਰਦੇ ਹਾਂ ਪੈਸੇ ਦਾ ਕਰਕੇ। ਅਤੇ ਬਾਕੀ ਇਹ ਕਿ ਇਹ ਸਾਡੀ ਮਜਬੂਰੀ ਨਹੀਂ ਆ, ਕਿਉਂਕਿ ਮੈਨੂੰ ਸ਼ੌਂਕ ਵੀ ਹੈ, ਕਿਉਂਕਿ ਮੈਨੂੰ ਸ਼ੁਰੂ ਤੋਂ ਗਾਉਣ ਦਾ ਸ਼ੌਂਕ ਆ। ਅਤੇ ਮਲਵਈ ਗਿੱਧੇ ਦੇ ਵਿੱਚ ਆਉਣ ਦਾ ਮੇਰਾ ਮੁੱਖ ਕਾਰਨ ਇਹ ਹੈ ਕਿ ਜ਼ਿਆਦਾਤਰ ਤਾਂ ਕਿਉਂਕਿ ਮੈਨੂੰ ਜਿਸ ਤਰ੍ਹਾਂ ਮੈਂ ਸਿੰਗਿੰਗ ਲਾਈਨ ਦੇ ਵਿੱਚ ਆ, ਮੈਨੂੰ ਐਕਸਪੀਰੀਅੰਸ ਨਹੀਂ ਸੀ ਹੈਗਾ ਇੱਦਾਂ। ਅਤੇ ਮਲਵਈ ਗਿੱਧੇ ਦੇ ਵਿੱਚ ਆਉਣ ਦੇ ਨਾਲ ਇਹ ਕਿ ਮੈਨੂੰ ਗਾਉਣ ਦਾ ਜਿਹੜਾ ਐਕਸਪੀਰੀਅੰਸ ਆ ਗਿਆ, ਮਤਲਬ ਕਿਸ ਤਰ੍ਹਾਂ ਮਤਲਬ ਆਪਾਂ ਸਟੇਜ, ਹਾਂਜੀ ਹਾਂਜੀ, ਕੌਨਫੀਡੈਂਸ ਬਿਲਡ ਹੋ ਗਿਆ, ਕਿਉਂਕਿ ਆਪਾਂ ਜਦੋਂ ਜ਼ਿਆਦਾ ਮਤਲਬ ਆਡੀਅੰਸ ਹੁੰਦੀ ਨਾ ਉਹਨਾਂ ਸਾਹਮਣੇ ਮੈਂ ਜਦੋਂ ਬੋਲਦਾ ਸੀ ਤਾਂ ਮੈਨੂੰ ਥੋੜ੍ਹਾ ਜਿਹਾ ਕਨਫਿਊਜ਼ ਜਿਹਾ ਹੋ ਜਾਂਦਾ ਸੀ।
ਕੌਨਫੀਡੈਂਸ ਜਿਹਾ ਬਿਲਟ ਹੋ ਗਿਆ, ਝਾਕਾ ਜਿਹਾ ਆਉਂਦਾ ਹੈ।
ਹਾਂਜੀ, ਅਤੇ ਇਹ ਹੈ ਕਿ ਮਲਵਈ ਗਿੱਧੇ ਦੇ ਵਿੱਚ ਆਉਣ ਨਾਲ ਇਹ ਹੋ ਗਿਆ ਕਿ ਮੈਂ ਮਤਲਬ ਬਿਨਾਂ ਝਾਕੇ ਤੋਂ ਮਤਲਬ ਜਿਸ ਤਰ੍ਹਾਂ ਮਰਜ਼ੀ ਬੋਲ ਬੋਲ ਲੈਂਦਾ ਗਾਣਾ।
ਕਿੰਨੇ ਸਾਲ ਹੋ ਗਏ ਵੀਰੇ ਮਲਵਈ ਗਿੱਧੇ ਗਰੁੱਪ ਨਾਲ?
ਮੈਨੂੰ ਆਹ 3 ਸਾਲ ਹੋ ਜੇ ਲੱਗੇ ਆ।
3 ਸਾਲ ਹੋਣ ਲੱਗੇ।
ਹਾਂਜੀ।
ਤੇ ਵੀਰੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਘਰ ਦੇ ਹਾਲਾਤ ਠੀਕ ਹੈ ਜਾਂ ਕੋਈ ਕਾਰੋਬਾਰ ਜਾਂ ਹੋਰ ਵੀ ਕੋਈ ਬਿਜ਼ਨਸ ਹੈਗਾ ਆਪਣਾ, ਫੈਮਿਲੀ ਬੈਕਗ੍ਰਾਉਂਡ, ਜਾਂ ਪਰਿਵਾਰ 'ਚ ਪਹਿਲਾਂ ਵੀ ਕੋਈ ਇਹ ਕੰਮ ਕਰਦਾ, ਕੀ ਸੀਗਾ ਪਰਿਵਾਰ ਦਾ ਸਾਰਾ ਆਪਣਾ?
ਜੀ, ਪਰਿਵਾਰ ਦੇ ਵਿੱਚ ਤੇ ਕੋਈ ਨਹੀਂ ਮਤਲਬ ਇਹ ਕੰਮ ਕਰਦਾ ਸਿੰਗਿੰਗ ਦੇ ਵਿੱਚ। ਬਾਕੀ ਮੇਰੇ ਦਾਦਾ ਜੀ ਜਿਹੜੇ ਸੀ, ਉਹਨਾਂ ਨੂੰ ਮਤਲਬ ਵੀ ਸ਼ੌਂਕ ਹੈ ਉੱਦਾਂ ਮਿਊਜ਼ਿਕ ਦਾ। ਉਹਨਾਂ ਨੇ ਹਾਰਮੋਨੀਅਮ ਰੱਖਿਆ ਹੁੰਦਾ ਸ਼ੁਰੂ ਤੋਂ। ਮਤਲਬ ਮੈਂ ਦੇਖਦਾ ਹੁੰਦਾ ਸੀ ਹਾਰਮੋਨੀਅਮ ਵਗੈਰਾ ਵਜਾਉਂਦੇ ਹੁੰਦੇ ਸੀ ਤੇ ਉਦੋਂ ਮਤਲਬ ਸੁਣਦਾ ਹੁੰਦਾ, ਉਹ ਗੁਰਦੁਆਰਿਆਂ ਦੇ ਵਿੱਚ ਕਈ ਵਾਰ ਨਾ ਮਤਲਬ ਦੀਵਾਨ ਲਾਉਂਦੇ ਹੁੰਦੇ ਸੀ ਤੇ ਉਹ ਤੋਂ ਥੋੜ੍ਹਾ ਮੈਨੂੰ ਫਿਰ ਸ਼ੌਂਕ ਪੈ ਗਿਆ ਫਿਰ, ਹਾਂਜੀ, ਸਿੰਗਿੰਗ ਲਾਈਨ ਦਾ।
ਅੱਛਾ ਵੀਰੇ, ਕੋਈ ਮਲਵਈ ਗਰੁੱਪ ਦੇ ਵਿੱਚ ਜਿਹੜੀ ਗਾਉਂਦੇ ਹੋ ਬੋਲੀਆਂ, ਉਹ ਲੋਕ ਬੜਾ ਅੱਜ ਕੱਲ੍ਹ ਝੂਮਦੇ ਆ, ਫੈਨ ਫੋਲੋਇੰਗ ਬੜੀ ਆ ਮਲਵਈ ਦੇ ਗਰੁੱਪ ਦੀ, ਪੇਮੈਂਟਾਂ ਵੀ ਚੰਗੀਆਂ ਹੋ ਗਈਆਂ ਵੈਸੇ ਹੁਣ ਤੇ ਲੋਕ ਯਾਦ ਕਰਦੇ ਆ।
ਹਾਂਜੀ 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 ਹਾਂਜੀ
ਕੋਈ ਬੋਲੀਆਂ ਕੋਈ ਇਸ ਤਰੀਕੇ ਦਾ ਜ਼ਰੂਰ ਕੁਝ ਸੁਣਾਇਓ ਜਿਹੜਾ ਵਿਆਹਾਂ 'ਚ ਲੋਕੀ ਬਹੁਤ ਪਸੰਦ ਕਰਦੇ ਆ, ਜਾਂ ਤੁਸੀਂ ਬੋਲੀਆਂ ਦੇ ਵਿੱਚ ਜਿਹੜਾ ਟੌਂਟ ਮਾਰਦੇ ਹੋ ਰਿਸ਼ਤੇਦਾਰਾਂ ਦੇ ਵਿੱਚ ਇੱਕ ਦੂਸਰੇ, ਉਹ ਕੁਝ ਇਸ ਤਰੀਕੇ ਦਾ।
ਹਾਂਜੀ। ਭਾਜੀ ਦੇਖੋ, ਬੋਲੀਆਂ ਤੇ ਮਤਲਬ ਸਾਰੀਆਂ ਹੀ ਮਤਲਬ ਵੀ ਹੈਗੀਆਂ, ਕਿਉਂਕਿ ਸੱਭਿਆਚਾਰ ਹੈ ਪੰਜਾਬੀ ਤੇ ਤੁਹਾਨੂੰ ਪਤਾ ਇਹ ਵਰਲਡ ਦੇ ਵਿੱਚ ਫੇਮਸ ਆ ਸੱਭਿਆਚਾਰ, ਅਮੀਰ ਵਿਰਸਾ ਪੰਜਾਬ ਦਾ।
ਕਿਆ ਬਾਤ ਹੈ। ਹੂੰ।
ਤੇ ਬੋਲੀਆਂ ਸਾਰੀਆਂ ਹੀ ਮਤਲਬ ਬਹੁਤ ਖੂਬਸੂਰਤ ਆ, ਬਹੁਤ ਹੀ ਵਧੀਆ। ਚਾਹੇ ਕੋਈ ਲੰਮੀਆਂ ਬੋਲੀਆਂ ਲਓ, ਭਾਵੇਂ ਛੋਟੀਆਂ ਬੋਲੀਆਂ ਤੁਸੀਂ ਸੁਣ ਲਓ, ਹਰੇਕ ਬੋਲੀ ਜਿਹੜੀ ਆ ਬਹੁਤ ਹੀ ਖੂਬਸੂਰਤ ਆ। ਤੇ ਤੁਹਾਨੂੰ ਇੱਕ ਪੰਜਾਬੀ ਬੋਲੀ ਸੁਣਾਉਣਾ ਤੁਹਾਨੂੰ। ਉਹ ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਏ ਨਗਵਾਲਾ ਨੀ, ਗੋਰਾ ਰੰਗ ਮੱਖਣ ਦਾ ਪੇੜਾ।
ਹਾਂ,
ਆ ਗੋਰਾ ਰੰਗ ਮੱਖਣ ਦਾ ਪੇੜਾ, ਜਦ ਸੂਟ ਪਾਵਦੀ ਕਾਲਾ ਨੀ, ਸੋਹਣੇ ਉੱਤੇ ਸੁਹਾਗਾ ਬੱਲੀਏ। ਆ ਠੋਡੀ ਤੇ ਤਿਲ ਕਾਲਾ ਪਰਤਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪਰਤਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪਰਤਾ ਤਾਰੋ ਨੇ।
ਕਿਆ ਬਾਤ ਹੈ ਵੀਰੇ,
ਹਾਂਜੀ, ਤੇ ਇੱਕ ਬੋਲੀ ਹੋਰ ਹੈਗੀ ਆ ਭਾਜੀ, ਜਿੱਦਾਂ ਵੀਰ ਭਰਾਵਾਂ ਦੇ ਆਪਾਂ ਬੋਲੀ ਬੋਲਦੇ ਕਈ ਯਾਰ, ਜਿੱਦਾਂ ਕਈ ਕਹਿ ਦਿੰਦੇ ਵੀਰ ਭਰਾ ਕਿ ਸਾਡੇ ਤੇ ਵੀ ਬੋਲੀ ਬੋਲ ਦਿਓ, ਉਹਨਾਂ ਤੇ ਬੋਲੀ ਬੋਲਦੀ ਹੈ ਕਹੀਦੀ ਆ। ਆ ਪੰਜ ਸੱਤ ਮੇਰੇ ਯਾਰ ਖੜੇ ਨੇ, ਸਾਰੇ ਸੋਹਣੇ ਸਰਦਾਰ ਬੜੇ ਨੇ। ਆ ਵੀਰਾਂ ਵਰਗਾ ਸਾਥ ਇਹਨਾਂ ਦਾ, ਆ ਤੂਤ ਦੇ ਮੋਛੇ ਵਰਗੀ ਯਾਰੀ। ਆ ਨਾਲ ਭਰਾਵਾਂ ਦੇ ਹੁੰਦੀ ਏ ਸਰਦਾਰੀ, ਨਾਲ ਭਰਾਵਾਂ ਦੇ ਹੁੰਦੀ ਏ ਸਰਦਾਰੀ, ਨਾਲ ਭਰਾਵਾਂ ਦੇ।
ਕਿਆ ਬਾਤ ਹੈ ਵੀਰੇ।
ਹਾਂਜੀ
ਸੱਚਾਈ ਵੀ ਹੈ, ਬੋਲੀਆਂ ਦੇ ਵਿੱਚ ਜੋ ਲਿਖਿਆ ਜਾਂਦਾ ਉਹ ਵਾਕਈ ਸੱਚ ਵੀ ਹੁੰਦਾ ਹੈ। ਤੇ ਵੀਰੇ ਲਿਖਦੇ ਵੀ ਹੋ, ਕੋਈ ਹੋਰ ਵੀ ਸ਼ੌਂਕ ਹੈਗਾ ਜਾਂ ਆਪਣੀ ਲਿਖਤਾਂ ਕੋਈ ਹੈਗੀਆਂ ਕੁਝ?
ਹਾਂਜੀ ਭਾਜੀ, ਹਾਂਜੀ ਲਿਖਦੇ ਹਾਂ ਜੀ।
ਲਿਖਦੇ ਵੀ ਹੋ?
ਹਾਂਜੀ
ਕੋਈ ਗੀਤ ਆਇਆ ਕੋਈ ਮਾਰਕੀਟ ਦੇ ਵਿੱਚ ਜਿਹੜਾ ਲਿਖਿਆ ਹੋਵੇ ਜਾਂ ਮੌਕਾ ਮਿਲਿਆ ਕਦੀ, ਹਾਲਾਤ ਕਿਸ ਤਰੀਕੇ ਦੇ ਨੇ, ਕਰਦੇ ਰਹਿੰਦੇ ਹੋ ਰਿਕਾਰਡ Song ਜਾਂ ਕਿੱਦਾਂ?
ਹਾਂਜੀ ਭਾਜੀ, ਮੇਰੇ ਹੁਣ ਮਤਲਬ ਮੈਂ ਤਿੰਨ Song ਜਿਹੜੇ ਆਪਣੇ ਮੈਂ YouTube 'ਤੇ ਪਾਏ ਆ।
ਅੱਛਾ,
ਹਾਂਜੀ, ਆਪਣੇ ਚੈਨਲ 'ਤੇ। ਜਿਹੜਾ ਮੇਰਾ ਸਿੰਗਿੰਗ ਲਾਈਨ ਦੇ ਵਿੱਚ ਨੇਮ ਆ ਉਹ ਅਮਰ ਰੰਧਾਵਾ।
ਅਮਰ।
ਹਾਂਜੀ, ਅਮਰ ਰੰਧਾਵਾ, ਤੇ ਮੈਂ ਆਪਣੇ ਚੈਨਲ 'ਤੇ ਪਾਏ ਸੀ ਤੇ ਤਿੰਨ Song ਪਾਏ ਆ।
ਅੱਛਾ, ਲਿਖਿਆ ਵੀ ਆਪ ਹੈ?
ਹਾਂਜੀ, ਮੈਂ ਆਪ ਲਿਖੇ ਮੈਂ।
ਸੁਣਾਓ ਕੋਈ।
ਹਾਂਜੀ, ਜਿਹੜਾ ਮੈਂ ਫਸਟ Song ਆਪਣਾ ਜਿਹੜਾ ਮੈਂ YouTube 'ਤੇ ਪਾਇਆ ਸੀ, ਰਿਲੀਜ਼ ਕੀਤਾ ਸੀ, ਉਹ ਮੈਂ ਤੁਹਾਨੂੰ ਸੁਣਾਉਣਾ ਕੋਈ ਇੱਕ।
ਹੂੰ।
ਹਾਂਜੀ।
ਉਹ ਸਾਡੇ ਨਾਲ ਦੱਸ ਰੱਬਾ ਕਿਹੜੇ ਤੈਨੂੰ ਰੋਸੇ ਨੇ, ਪਿਆਰ ਵਿੱਚ ਸਾਨੂੰ ਹਰ ਵਾਰੀ ਮਿਲੇ ਧੋਖੇ ਨੇ। ਸਾਡਾ ਰੱਬਾ ਦਿਲ ਹਰ ਵਾਰੀ ਕਾਹਤੋਂ ਟੁੱਟਦਾ, ਬਦਨਾਮੀ ਵਾਲਾ ਟੈਗ ਹਰ ਵਾਰੀ ਸਾਨੂੰ ਮਿਲਦਾ। ਫੁੱਲ ਪਿਆਰਾਂ ਵਾਲਾ ਸਾਡੇ ਵਿਹੜੇ ਕਿਉਂ ਨਹੀਂ ਖਿਲਦਾ, ਜਿਹਨੂੰ ਚਾਹੀਏ ਦਿਲੋਂ ਰੱਬਾ ਉਹ ਕਿਉਂ ਨਹੀਂ ਮਿਲਦਾ। ਹਰ ਵਾਰੀ ਸਾਡੇ ਨਾਲ ਰੱਬਾ ਉਲਟ ਹੀ ਹੁੰਦਾ ਏ, ਜਿੰਨਾ ਨੇੜੇ ਜਾਈਏ ਉਹ ਓਨਾ ਦੂਰ ਹੁੰਦਾ ਏ। ਰਹਿ ਜਾਂਦਾ ਦਿਲ ਸਾਡਾ ਬਸ ਖਾਬ ਹੀ ਬੁਣਦਾ, ਜਿਹਨੂੰ ਚਾਹੀਏ ਦਿਲੋਂ ਰੱਬਾ ਉਹ ਕਿਉਂ ਨਹੀਂ ਮਿਲਦਾ। ਫੁੱਲ ਪਿਆਰਾਂ ਵਾਲਾ ਸਾਡੇ ਵਿਹੜੇ ਕਿਉਂ ਨਹੀਂ ਖਿਲਦਾ, ਜਿਹਨੂੰ ਚਾਹੀਏ ਦਿਲੋਂ ਰੱਬਾ ਉਹ ਕਿਉਂ ਨਹੀਂ ਮਿਲਦਾ।
ਕਿਆ ਬਾਤ ਹੈ ਵੀਰੇ, ਬਹੁਤ ਸੋਹਣਾ ਗਾਉਂਦੇ ਹੋ, ਰੱਬ ਤੁਹਾਨੂੰ ਬਹੁਤ ਤਰੱਕੀਆਂ ਬਖਸ਼ੇ। ਜ਼ਰੂਰ ਆਪਣਾ ਐਡਰੈਸ ਨੰਬਰ ਜ਼ਰੂਰ ਦੱਸ ਦਿਓ, ਕਿਸੇ ਨੇ ਬੁਲਾਉਣਾ ਹੋਵੇ ਤੁਹਾਨੂੰ, ਤੁਹਾਡੇ ਗਰੁੱਪ ਨੂੰ, ਜਾਂ ਤੁਹਾਡੇ ਗੀਤ ਸੁਣਨੇ ਹੋਣ, ਤੁਹਾਡੇ ਕੋਲੋਂ ਕੋਈ ਪ੍ਰੋਗਰਾਮ ਕਰਨਾ ਹੋਵੇ, ਕਿੱਦਾਂ ਕਰਵਾ ਸਕਦਾ, ਕਿੱਦਾਂ ਮਿਲ ਸਕਦਾ, ਜ਼ਰੂਰ ਆਪਣਾ ਕੁਝ ਕੰਟੈਕਟ ਐਡਰੈਸ ਦੱਸ ਦਿਓ।
ਹਾਂਜੀ ਭਾਜੀ, ਜ਼ਰੂਰ ਦੱਸਦੇ ਹਾਂ ਜੀ। ਹਾਂਜੀ, ਸੋ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ, ਜਿਹੜੇ ਵੀ ਸਾਨੂੰ ਪੰਜਾਬੀ ਵੀਰ ਜਿਹੜੇ ਸਾਨੂੰ ਪਿਆਰ ਕਰਦੇ ਆ, ਹਾਂਜੀ, ਮਲਵਈ ਗਿੱਧੇ ਨੂੰ ਕਰਦੇ ਆ, ਆਪਣੇ ਸੱਭਿਆਚਾਰ ਨੂੰ ਪਿਆਰ ਕਰਦੇ ਆ ਤੇ ਬੁਲਾਉਂਦੇ ਆ। ਤੇ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਮੇਰਾ ਜਿਹੜਾ ਪਿੰਡ ਭੋਏਵਾਲੀ ਆ ਤੇ ਕੰਟੈਕਟ ਨੰਬਰ ਮੇਰਾ ਜਿਹੜਾ ਆ ਉਹ ਹੈਗਾ 8196993574, 8196993574। ਤੋ ਸਾਰੇ ਵੀਰ ਭੈਣਾਂ ਨੂੰ ਬੇਨਤੀ ਹੈ, ਭਰਾਵਾਂ ਨੂੰ ਵੀ, ਕਿ ਇੱਕ ਵਾਰੀ ਸਾਨੂੰ ਜ਼ਰੂਰ ਮੌਕਾ ਦਿਓ। ਹਾਂਜੀ।
ਵੀਰੇ, ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ।
ਬਿਲਕੁਲ, ਇਹ ਵੀਰ ਬਹੁਤ ਸੋਹਣਾ ਗਾਉਂਦੇ ਆ, ਕਿਤੇ ਨਾ ਕਿਤੇ ਆਵਾਜ਼ ਦੇ ਵਿੱਚ ਵੀ ਬੜਾ ਦਮ ਹੈ। ਜ਼ਿਲ੍ਹਾ ਅੰਮ੍ਰਿਤਸਰ ਦੀ ਜਿਹੜੀ ਤਹਿਸੀਲ ਅਜਨਾਲਾ ਹੈ, ਉੱਥੋਂ ਦੇ ਨੇ। ਬੜਾ ਵਧੀਆ ਗਾਇਆ ਵੀ ਹੈ, ਬੜਾ ਵਧੀਆ ਲਿਖਦੇ ਵੀ ਨੇ। ਸੋ ਬੜਾ ਧੰਨਵਾਦ ਹੈ ਇਹਨਾਂ ਦਾ, ਇਸ ਤਰੀਕੇ ਦੇ ਵੀਰਾਂ ਦਾ, ਜਿਹੜੇ ਆਪਣੇ ਸੱਭਿਆਚਾਰ ਨੂੰ ਆਪਣੇ ਵਿੱਚ ਸਮਾਈ ਬੈਠੇ ਨੇ, ਆਪਣੇ ਲਫ਼ਜ਼ਾਂ ਦੇ ਵਿੱਚ, ਆਪਣੇ ਗੀਤਾਂ ਦੇ ਵਿੱਚ ਸਮਾਈ ਬੈਠੇ ਆ ਤੇ ਘਰ ਘਰ ਜਾ ਕੇ ਇਹਨਾਂ ਦਾ ਹੋਕਾ ਦਿੰਦੇ ਆ। ਸੋ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਜੇਕਰ ਇਸ ਤਰੀਕੇ ਦੇ ਵੀਰਾਂ ਨੂੰ ਤੁਸੀਂ ਪਸੰਦ ਕਰਦੇ ਹੋ, ਇਸ ਤਰੀਕੇ ਦੀ ਗਾਇਕੀ ਨੂੰ ਪਸੰਦ ਕਰਦੇ ਹੋ ਤੇ ਇਹਨਾਂ ਦਾ ਸਾਥ ਵੀ ਜ਼ਰੂਰ ਦਿਓ। ਤੁਸੀਂ ਜੁੜੇ ਰਹੋ the city headlines ਦੇ ਨਾਲ। ਮੈਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।